ਤੁਹਾਡੀ ਡੈਬਿਊ film ਹੈਗੀ ਆ।
ਉਹ ਮੈਂ ਬਹੁਤ ਤਗੜਾ ਐਕਟਰ ਹਾਂ ਜੀ।
ਉਹ ਦੇਖ ਲਿਆ ਭਰਾ
ਇਹ ਸਭ ਤੋਂ ਵਧੀਆ ਗੱਲ ਪਤਾ ਕੀ ਆ?
film. ਹਾਂਜੀ,
ਮਿਊਜ਼ਿਕ ਆਪਾਂ ਕਿਸੇ ਨੂੰ ਵੇਚਿਆ ਨਹੀਂ।
ਤੁਸੀਂ ਤੁਹਾਨੂੰ ਬਹੁਤ ਫਿਲਮਾਂ ਆਫਰ ਹੋਈਆਂ ਹੋਣਗੀਆਂ ਤੇ shahkot movie ਕਿਉਂ?
ਆਪਾਂ ਕਿਸੇ ਵੀ ਸ਼ਹਿਰ 'ਚ ਰਹਿ ਲਈਏ, ਕਿਸੇ ਵੀ ਕੰਟਰੀ ਚਲੇ ਜਾਈਏ, ਅਕਸਰ ਸਾਡਾ ਇਹੋ ਹੀ ਤਾਂਘ ਰਹਿੰਦੀ ਹੈ ਵੀ ਆਪਾਂ ਵਾਪਸ ਪਿੰਡ ਜਾਣਾ ਜਾਂ ਜਿੱਥੇ ਵੀ ਕਿਸੇ ਦਾ ਘਰ ਉੱਥੇ ਜਾਣਾ ਵਾ। ਸੋ ਬੇਸਿਕਲੀ ਘਰ ਵਾਪਸ ਆਉਣ ਦੀ ਸਟੋਰੀ ਆ ਤੇ ਮੈਨੂੰ ਬੜਾ ਵਧੀਆ ਲੱਗਾ ਸੀ ਯਾਰ, ਮੈਂ ਕਿਹਾ ਆਹੀ ਕਰਾਂਗਾ ਸਭ ਤੋਂ ਪਹਿਲੀ film. ਯਾਰ ਐਕਸਪੀਰੀਅੰਸ ਆਹੀ ਸੀ ਕਿ ਪਹਿਲਾ ਕੰਮ ਜਿਹੜਾ ਵੀ ਹੁੰਦਾ ਵਾ ਉਹ ਇੱਕ ਤਾਂ ਹਮੇਸ਼ਾ ਯਾਦ ਰਹਿੰਦਾ, ਦੂਜਾ ਉਹਦੇ 'ਚ ਬੰਦਾ ਨਰਵਸ ਹੁੰਦਾ ਵਾ। ਮੈਂ ਵੀ ਨਰਵਸ ਸੀ film ਦੇ ਦੌਰਾਨ, ਬਟ ਮੇਰੇ ਕੋ ਐਕਟਰਸ ਇੰਨੇ ਵਧੀਆ ਸੀ, ਡਾਇਰੈਕਟਰ ਮੇਰੇ ਰਜੀਵ ਭਾਜੀ ਨੇ ਇੰਨਾ ਮੇਰਾ ਸਾਥ ਦਿੱਤਾ ਵੀ ਮੈਨੂੰ ਬਹੁਤ ਕੰਫਰਟੇਬਲ ਫੀਲ ਕਰਾਇਆ ਸੈੱਟ 'ਤੇ, ਤੇ ਮੈਨੂੰ ਬੜਾ ਵਧੀਆ ਲੱਗਾ ਸੀ ਯਾਰ, ਮੈਂ ਕਿਹਾ ਆਹੀ ਕਰਾਂਗਾ ਸਭ ਤੋਂ ਪਹਿਲੀ film.
ਸਵਾਗਤ ਹੈ ਤੁਹਾਡਾ pro punjab tv ਤੇ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤੇ ਤੁਸੀਂ shahkot movie ਦੇ ਪ੍ਰੀ ਇਵੈਂਟ ਤੇ ਆਏ ਹੋ ਤੇ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਆ ਐਕਚੁਅਲੀ ਜਦੋਂ ਸਾਰਾ ਪਰਿਵਾਰ ਇਕੱਠਾ ਹੁੰਦਾ ਤਾਂ ਬੜੀਆਂ ਖੁਸ਼ੀਆਂ ਹੁੰਦੀਆਂ ਆਲਵੇਜ਼, ਭਲੇ ਉਹ ਘਰ ਦਾ ਫੰਕਸ਼ਨ ਹੋਵੇ ਜਾਂ ਸਾਡੀ film ਲਾਈਨ ਦਾ। ਤੋ ਇਸ ਤਰ੍ਹਾਂ ਸਾਰਿਆਂ ਨੂੰ ਦੇਖ ਕੇ ਇੱਥੇ ਅ, ਗੁਰੂ ਰੰਧਾਵਾ, ਬੱਬੂ ਮਾਨ ਸਾਹਿਬ ਔਰ ਅਮਰ ਨੂਰੀ ਜੀ ਔਰ ਹੋਬੀ ਭਾਜੀ, ਸਾਰੇ ਐਕਟਰ ਜਿੰਨੇ ਵੀ ਹੋਰ ਆਏ ਸੀ, ਗੁੱਗੀ ਭਾਜੀ, ਸਾਰੇ ਐਵਰੀਵਨ ਦੇਖ ਕੇ ਬੜੀ ਖੁਸ਼ੀ ਹੋਈ। ਔਰ ਮੈਂ ਜਦੋਂ ਇਹਦਾ ਹਾਲੇ film ਤਾਂ ਦੇਖੀ ਨਹੀਂ ਆਪਾਂ, ਲੇਕਿਨ ਹਾਲੇ ਟ੍ਰੇਲਰ ਹੀ ਦੇਖਿਆ ਉਹਦਾ, ਔਰ ਅ, ਬੜੀ ਇੱਕ ਯੂਨਿਕ ਜੀ film ਲੱਗ ਰਹੀ ਹੈ ਜਿਹੜੀ ਇੱਕ I think family ਦੇ ਨਾਲ ਜਾ ਕੇ ਬੰਦਾ ਦੇਖ ਸਕਦਾ। ਔਰ ਅ, ਗੁਰੂ ਰੰਧਾਵਾ ਹੁਣਾਂ ਦਾ I think introduction ਹੈਗਾ film ਦੇ ਵਿੱਚ, ਹੈ ਨਾ, ਕਿ ਪਹਿਲੀ ਵਾਰੀ ਕਰ ਰਹੇ ਆ film ਉਹ, ਔਰ ਅ, ਕਾਫੀ ਅੱਛਾ ਉਹਨਾਂ ਦਾ ਇੱਕ ਸੈਟਲਡ ਜਿਹਾ ਕਰੈਕਟਰ ਲੱਗ ਰਿਹਾ ਸੀ। ਔਰ ਅ, ਇੱਕ ਡਿਫਰੈਂਟ ਜਿਹੀ movie ਹੈ। ਇੰਨੇ ਦੌਰ ਦੇ ਵਿੱਚ ਇੱਕ ਕਾਮੇਡੀ ਵੀ ਹੁੰਦੀ ਹੈ, ਇੱਕ ਐਕਸ਼ਨ ਵੀ ਹੁੰਦੀ ਹੈ, ਬਟ ਇੱਕ ਫੈਮਿਲੀ ਡਰਾਮਾ ਜਿਹਨੂੰ ਆਪਾਂ ਕਹਿੰਦੇ ਆ, ਉਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ। ਔਰ shahkot ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡਾ ਟਾਈਟਲ ਹੈ you know ਕਿ ਜਿਹਨੂੰ ਦੇਖਣਾ ਦਿਲ ਕਰਦਾ ਹੈ, ਕਿਉਂਕਿ ਅ, ਲਹਿੰਦੇ punjab ਦਾ ਹੈ ਨਾ, ਉਧਰ ਦਾ ਹੈਗਾ ਇਹ। ਸੋ ਅੱਛਾ ਲੱਗਦਾ ਕਿ shahkot ਅੱਛਾ ਪਾਕਿਸਤਾਨ ਦੇ ਵਿੱਚ ਹੈਗਾ। ਤੇ ਹੁਣ ਸੋ ਜ਼ਰੂਰ ਮਿਊਜ਼ਿਕ film ਦਾ ਮੈਨੂੰ ਬਹੁਤ ਚੰਗਾ ਲੱਗਿਆ। ਐਕਚੁਅਲੀ ਓਨੈਸਟਲੀ ਦੱਸਾਂ, ਮਿਊਜ਼ਿਕ film ਦਾ ਬਹੁਤ ਅੱਛਾ ਲੱਗਿਆ। ਜਿੰਨਾ ਕੋ ਟ੍ਰੇਲਰ ਦੇਖਿਆ, ਹਰ ਇੱਕ ਕਿਰਦਾਰ ਨੇ ਆਪਣੀ ਆਪਣੀ ਬਹੁਤ ਹੀ ਇੱਕ ਸੈਟਲਡ ਜੀ ਪਰਫਾਰਮੈਂਸ ਕੀਤੀ ਹੈ ਜਿਹਦੇ ਵਿੱਚ ਉਹ ਕਰੈਕਟਰ ਲੱਗ ਰਹੇ ਸੀ। ਸਪੈਸ਼ਲੀ ਮੈਂ credit goes to director also, ਔਰ ਗੁਰੂ ਰੰਧਾਵਾ ਨੇ ਮੈਨੂੰ ਬਹੁਤ ਅ, ਉਹ ਲੱਗਿਆ ਪ੍ਰੋਮਿਨੈਂਟ ਇੱਕ ਚੀਜ਼ ਲੱਗੀ ਉਹਨਾਂ ਦੀ।
ਗੁਰੂ ਰੰਧਾਵਾ ਅਕਸਰ ਆਪਾਂ ਗੀਤਾਂ ਵਿੱਚ ਦੇਖਦੇ ਆਏ ਆ, ਉਹਨਾਂ ਦੀ ਇੱਕ ਡੈਬਿਊ movie ਹੈ, ਇਸ ਬਾਰੇ ਕੀ ਕਹਿਣਾ ਤੁਹਾਡਾ?
ਹਾਂ, ਮੈਂ ਉਹੀ ਦੱਸ ਰਿਹਾ ਨਾ ਕਿ ਡੈਬਿਊ ਉਹਨਾਂ ਦੀ ਹੈਗੀ ਹੈ ਤੇ ਲੇਕਿਨ ਉਸ ਹਿਸਾਬ ਦੇ ਨਾਲ ਉਹਨਾਂ ਨੇ ਨਾ ਇੱਕ ਬੜਾ ਅੱਛਾ ਅ, ਲੱਗ ਨਹੀਂ ਸੀ ਰਿਹਾ ਮੈਨੂੰ, ਓਨੈਸਟਲੀ ਬੀਇੰਗ ਐਨ ਐਕਟਰ। ਔਰ ਅ, ਇਹ ਨਹੀਂ ਮੈਂ ਕੋਈ ਵੱਧ ਚੜਾ ਕੇ ਗੱਲ ਕਰ ਰਿਹਾ, ਬਟ ਮੈਨੂੰ ਲੱਗਿਆ ਨਹੀਂ ਕਿ ਕਿ ਉਹ ਗੁਰੂ ਰੰਧਾਵਾ ਹੁਣੀ ਹੈਗੇ ਔਰ ਇੱਕ ਉਹਨਾਂ ਨੇ ਡਿਫਰੈਂਟ ਜਿਹਾ ਕਿਰਦਾਰ ਕੀਤਾ ਔਰ ਜਾਂ ਕੁਝ ਕੀਤਾ। Very settled, very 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 settled. ਆ ਦੇਖੋ, ਗੁਰੂ ਸਾਹਿਬ ਤਾਂ ਆ ਹੀ ਗਏ ਇੱਧਰ ਨੂੰ ਖੱਬੇ ਪਾਸੇ। ਬਹੁਤ ਸੈਟਲਡ ਐਕਟਿੰਗ ਕੀਤੀ ਹੈ ਇਹਨਾਂ ਨੇ, so all the best to him and Puri Shahkot team ਨੂੰ ਮੈਂ ਵਧਾਈਆਂ ਦੇਣਾ ਚਾਹੁੰਦਾ। ਪਰਮਾਤਮਾ ਕਰੇ ਇਸ ਤਰ੍ਹਾਂ ਦੀਆਂ ਫਿਲਮਾਂ ਬਣਨ ਔਰ ਅੱਛੀਆਂ ਹੋਣ, ਤਾਂ ਕਿ ਇਹ ਸਾਰੇ ਐਕਟਰਸ ਵਾਸਤੇ ਔਰ ਸਾਰੀ film ਇੰਡਸਟਰੀ ਵਾਸਤੇ it's a very good thing.
ਤੁਹਾਨੂੰ ਲੱਗਦਾ ਵੀ ਇਕੱਠੇ ਹੋਣ ਦਾ ਇੱਕ ਬਹਾਨਾ ਹੀ ਚਾਹੀਦਾ ਹੁੰਦਾ ਹੈ?
<laughs> ਖੈਰ, ਇਹਨਾਂ ਨੇ ਅੱਛਾ ਇੱਕ ਬਹੁਤ, when I was in Mumbai ਤੇ ਉਦੋਂ ਉੱਥੇ ਸਾਰੀਆਂ ਇਸ ਤਰ੍ਹਾਂ ਪਾਰਟੀਆਂ ਵਗੈਰਾ ਹੁੰਦੀਆਂ ਸੀ ਕਿ ਜਿੱਥੇ ਸਾਰੀ film ਗੈਦਰਿੰਗ ਹੁੰਦੀ ਸੀ, ਸਾਰੇ ਫਿਲਮੀ ਲੋਕ ਆਉਂਦੇ ਸੀ ਔਰ ਅ, ਇੱਕ ਦੂਜੇ ਨੂੰ ਮੁਬਾਰਕਬਾਦ ਦਿੰਦੇ ਸੀ। ਚਲੋ, ਸਾਡਾ ਤਾਂ ਹੁੰਦਾ ਹੀ ਆਲਵੇਜ਼ ਕਿ ਅਸੀਂ ਮਿਲ ਲੈਂਦੇ ਹਾਂ। ਵੈਸੇ ਤਾਂ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਹਿੰਦੇ ਆ, ਆਲਵੇਜ਼ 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 ਬਿਜ਼ੀ ਰਹਿੰਦੇ ਆ। ਆ ਗੁਰੂ ਸਾਹਿਬ, ਗੁਰੂ ਸਾਹਿਬ, ਇੱਕ ਮਿੰਟ, ਇੱਕ ਮਿੰਟ। ਹਾਈ ਹਾਈ ਬ੍ਰਦਰ, ਇੱਕ ਸੈਕਿੰਡ ਆ ਜਾਓ ਬਸ। ਆ ਮੈਂ ਇਹਨਾਂ ਦੀ ਤਾਰੀਫ ਹੀ ਕਰ ਰਿਹਾ ਸੀ। Actually it's not like that ਇਹਨਾਂ ਦੀ ਡੈਬਿਊ film ਹੈ, ਬਟ ਬੀਇੰਗ ਐਨ ਐਕਟਰ, ਜਿੰਨਾ ਕੋ ਮੈਂ ਆਪਣੇ ਆਪ ਨੂੰ ਮਹਿਸੂਸ ਕੀਤਾ, ਇਹ ਤੁਸੀਂ ਇਹ ਲੱਗ ਨਹੀਂ ਰਹੇ ਸੀ ਕਿ ਤੁਸੀਂ ਇਹ ਤੁਹਾਡੀ ਡੈਬਿਊ film ਹੈਗੀ ਹੈ।
ਉਹ ਮੈਂ ਬਹੁਤ ਤਗੜਾ ਐਕਟਰ ਹਾਂ ਜੀ।
<laughs> ਉਹ ਦੇਖ ਲਿਆ ਭਰਾ, ਤੁਹਾਡੇ ਗਾਣਿਆਂ ਵਿੱਚ ਵੀ ਦੇਖਿਆ ਔਰ ਲੇਕਿਨ ਹੁਣ ਇਸ ਇਹ film ਦੇਖ ਕੇ, ਐਂਡ ਆਲ the best, ਪ੍ਰਮਾਤਮਾ ਕਰੇ ਇਹ film ਚੱਲੇ ਐਂਡ ਤੁਸੀਂ ਇੱਕਦਮ ਪ੍ਰੋਪਰ singer ਨਹੀਂ, ਇੱਕ ਪ੍ਰੋਪਰ ਐਕਟਰ ਲੱਗ ਰਹੇ।
Thank you, thank you,
So so wish you all the best, brother, thank you so much.
thank you. Make sure you guys keep watching Pro Punjab.
ਤੇ ਬਾਈ ਜੀ, ਤੁਹਾਡਾ ਡੈਬਿਊ ਹੈ movie ਦੇ ਵਿੱਚ, ਤੇ ਤੁਹਾਡਾ ਕੀ ਐਕਸਪੀਰੀਅੰਸ ਕੀ ਰਿਹਾ?
ਹਾਂ ਯਾਰ, ਐਕਸਪੀਰੀਅੰਸ ਆਹੀ ਸੀ ਕਿ ਅ, ਪਹਿਲਾ ਕੰਮ ਜਿਹੜਾ ਵੀ ਹੁੰਦਾ ਵਾ, ਉਹ ਇੱਕ ਤੇ ਹਮੇਸ਼ਾ ਯਾਦ ਰਹਿੰਦਾ, ਦੂਜਾ ਉਹਦੇ 'ਚ ਬੰਦਾ ਨਰਵਸ ਹੁੰਦਾ ਵਾ। ਮੈਂ ਵੀ ਨਰਵਸ ਸੀ film ਦੇ ਦੌਰਾਨ, ਬਟ ਮੇਰੇ ਕੋ ਐਕਟਰਸ ਇੰਨੇ ਵਧੀਆ ਸੀ, ਡਾਇਰੈਕਟਰ ਮੇਰੇ ਰਜੀਵ ਭਾਜੀ ਨੇ ਇੰਨਾ ਮੇਰਾ ਸਾਥ ਦਿੱਤਾ ਵੀ ਮੈਨੂੰ ਬਹੁਤ ਕੰਫਰਟੇਬਲ ਫੀਲ ਕਰਾਇਆ ਸੈੱਟ ਤੇ। ਤੇ ਪ੍ਰੋਡਕਟ ਤੁਹਾਡੇ ਸਾਹਮਣੇ ਆ ਤੇ ਚਾਰ ਅਕਤੂਬਰ ਨੂੰ ਹੁਣ ਬਸ ਵੇਟ ਆ। ਐਂਡ ਮੈਂ ਚਾਹੁੰਦਾ ਕਿ ਸਾਰੇ ਲੋਕੀ film ਵੇਖ ਕੇ ਆਓ ਤੇ ਆਪਣੇ ਓਨੈਸਟ ਰਿਵਿਊਜ਼ ਦਿਓ, ਤਾਂ ਕਿ ਆਪਾਂ ਹੋਰ ਵਧੀਆ ਚੀਜ਼ ਅੱਗੇ ਲੈ ਕੇ ਆਈਏ। ਤੇ ਜਦੋਂ ਸੱਚੀ ਵਧੀਆ ਲੱਗੇ ਤੇ ਫਿਰ ਸੱਚੀ ਵਧੀਆ ਦੱਸ ਦਿਓ ਵਧੀਆ ਲੱਗੇ।
ਨਹੀਂ ਨਹੀਂ, ਤੁਸੀਂ ਵਧੀਆ ਕੰਮ
ਤੇ ਤੇ ਬਾਈ ਜੀ, ਤੁਸੀਂ ਤੁਹਾਨੂੰ ਬਹੁਤ ਫਿਲਮਾਂ ਆਫਰ ਹੋਈਆਂ ਹੋਣਗੀਆਂ, ਤੇ ਸ਼ਾਹਕੋਟੀ movie ਕਿਉਂ?
ਅ, ਕਿਉਂਕਿ ਇਹਦਾ ਜਿਹੜਾ ਵਨ ਲਾਈਨਰ ਮੈਨੂੰ ਰਜੀਵ ਭਾਈ ਨੇ ਸੁਣਾਇਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਹ ਇਹ ਸੀ ਕਿ ਮੁੰਡੇ ਦੇ ਘਰ ਆਉਣ, ਵਾਪਸ ਘਰ ਆਉਣ ਦੀ ਸਟੋਰੀ ਆ। ਆਪਾਂ ਕਿਸੇ ਵੀ ਸ਼ਹਿਰ 'ਚ ਰਹਿ ਲਈਏ, ਕਿਸੇ ਵੀ ਕੰਟਰੀ ਚਲੇ ਜਾਈਏ, ਅ, ਅਕਸਰ ਸਾਡਾ ਇਹੋ ਹੀ ਤਾਂਘ ਰਹਿੰਦੀ ਆ ਵੀ ਆਪਾਂ ਵਾਪਸ ਪਿੰਡ ਜਾਣਾ ਜਾਂ ਜਿੱਥੇ ਵੀ ਕਿਸੇ ਦਾ ਘਰ ਉੱਥੇ ਜਾਣਾ ਵਾ। ਸੋ ਬੇਸਿਕਲੀ ਘਰ ਵਾਪਸ ਆਉਣ ਦੀ ਸਟੋਰੀ ਆ ਤੇ ਮੈਨੂੰ ਬੜਾ ਵਧੀਆ ਲੱਗਾ ਸੀ ਯਾਰ, ਮੈਂ ਕਿਹਾ ਆਹੀ ਕਰਾਂਗਾ ਸਭ ਤੋਂ ਪਹਿਲੀ film.
ਨਹੀਂ ਨਹੀਂ, ਟਾਈਟਲ ਆਪਣੇ ਆਪ ਦੇ ਵਿੱਚ ਹੀ ਨਾ, ਜਿਹੜਾ shahkot ਆ, ਇਹ ਆਪਣੇ ਆਪ ਦੇ ਵਿੱਚ ਇੱਕ ਯੂਨਿਕ ਜਿਹਾ, ਕਿਉਂਕਿ ਅਸੀਂ ਆਲਵੇਜ਼ ਮਿਸ ਕਰਦੇ ਹਾਂ shahkot ਨੂੰ, ਹਨਾ, ਤੇ ਉਸ ਤਰ੍ਹਾਂ ਦੀ ਬੋਲੀ ਔਰ ਉਸ ਤਰ੍ਹਾਂ ਦੀ ਲੈਂਗੁਏਜ। ਅੱਛਾ, ਮੈਂ ਬ੍ਰਦਰ ਵੈਸੇ ਫਰੈਂਕਲੀ ਫਰੈਂਕਲੀ ਸਪੀਕਿੰਗ ਕਿ ਮਿਊਜ਼ਿਕ ਤੁਹਾਡੀ film ਦਾ ਬਹੁਤ ਵਧੀਆ, ਵੈਰੀ ਵੈਰੀ ਗੁੱਡ ਮਿਊਜ਼ਿਕ। ਨਹੀਂ ਤਾਂ ਆਮ ਤੌਰ ਤੇ film ਹਾਂਜੀ।
ਇਹ ਸਭ ਤੋਂ ਵਧੀਆ ਗੱਲ ਪਤਾ ਕੀ ਆ? ਮਿਊਜ਼ਿਕ ਆਪਾਂ ਕਿਸੇ ਨੂੰ ਵੇਚਿਆ ਨਹੀਂ। Thank you.
Okay okay okay, bye bye.
ਠੀਕ ਹੈ, ਤੇ ਧੰਨਵਾਦ ਜੀ।